ਖੇਡ ਦੇ ਮੈਦਾਨ ਦੇ ਵਿੱਚ ਅਗਲੀ ਰੇਡ ਰੇਡ ਵੱਧ ਕੇ ਪਾਈ ਹੈ ਕੜਿਆਣੇ ਵਾਲੇ ਤਿੰਨੇ ਦੇ ਤਿੰਨੇ ਤਿਆਰ। ਸੂਰਜ ਕੜਿਆਣੇ ਵਾਲਾ ਵੀ ਵਧੀਆ ਕਬੱਡੀ ਖਿਡਾਰੀ ਬਣ ਗਿਆ ਹੈ।
ਜੱਫਾ ਲਾਇਆ ਸੌ ਰੁਪਏ ਮਾਸਟਰ
ਮਾਸਟਰ ਸਰਜੀਤ ਸਿੰਘ ਜੀ, ਉਹਨਾਂ ਵੱਲੋਂ ਇੱਕ ਸੌ ਰੁਪਏ ਜਿਹੜੇ ਸਟਾਪਰ ਨੇ ਜੱਫਾ ਲਾਇਆ, ਉਹ ਆਪਣੀ ਮਾਇਆ ਕਲੈਕਟ ਕਰ ਲਿਓ ਜੀ। ਸਾਧਰਮਾਸ ਦੀ ਟੀਮ ਦਾ ਜਿਹੜੇ ਸਟਾਪਰ ਨੇ ਜੱਫਾ ਲਾਇਆ, ਉਹਦੇ ਲਈ ਇੱਕ ਸੌ ਰੁਪਏ ਸਾਡੇ ਸਰਜੀਤ ਸਿੰਘ ਜੀ ਮਾਸਟਰ ਜੀ ਉਹਨਾਂ ਵੱਲੋਂ ਪਹੁੰਚਦਾ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਪਹਿਲੀ ਰੇਡ ਹੈ, ਪਾਲਾ ਪਿੰਡ ਕੜਿਆਣੇ ਦਾ ਜਾਫੀ ਚਾਰ ਦੇ ਚਾਰੇ ਤਿਆਰ ਆ। ਹੁਣ ਕੌਣ ਨੌਜਵਾਨ ਕਹਿੰਦੇ ਲਾ ਕੇ ਜੱਫਾ ਧੰਨ ਧੰਨ ਕਰਵਾ ਦੂਗਾ, ਕੌਣ ਟਾਕੇ ਆ। ਤੀਜਾ ਜੱਫਾ, ਜਿਹਨੂੰ ਜਿਹਨੂੰ ਜਾਫੀ ਦੇ ਜੱਫੇ ਵਧੀਆ ਲੱਗ ਰਹੇ, ਇੱਕ ਵਾਰ ਤਾੜੀਆਂ ਮਾਰ ਦਿਓ ਸਾਰੀ ਸੰਗਤ ਦਾ। ਬਹੁਤ ਸੋਹਣੀ ਖੇਡ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਬਹੁਤ ਜ਼ੋਰ ਲੱਗ ਰਿਹਾ ਖਿਡਾਰੀਆਂ ਦਾ।
ਮਾਸਟਰ ਜੀ।
ਫਤਿਹਾਬਾਦ ਦੀ ਟੀਮ, ਫਤਿਹਾਬਾਦ।
ਗੁਰੀ ਕੀ ਬਣਿਆ ਆ? ਗੁਰੀ ਹੋ ਗਿਆ ਫਾਈਨਲ?
ਹਾਂਜੀ, ਆ ਚੱਲਦਾ ਮੈਂ ਸਮਾਪਤ ਆ। ਕੜਿਆਣੇ ਦੀ ਟੀਮ ਜਿੱਤ ਗਈ ਹੈ ਜੀ, ਬਹੁਤ ਬਹੁਤ ਧੰਨਵਾਦ ਹੈ। ਹਾਂਜੀ, ਬੇਨਤੀ ਹੈ, ਆ ਜਿਹੜਾ ਨੌਜਵਾਨ ਸਾਧਮਾਤ ਦੀ ਟੀਮ 'ਚ ਖੇਡ ਰਿਹਾ ਸੀਗਾ, ਜਿਹਨੇ ਤਿੰਨ ਚਾਰ ਜੱਫੇ ਲਾਇਆ, ਮੇਰੇ ਕੋਲ ਆਪਣਾ ਵੀਰੇ ਇੱਕ ਸੌ ਰੁਪਇਆ ਲੈ ਜਾ ਫੜ ਕੇ। ਮਾਸਟਰ ਸਰਜੀਤ ਸਿੰਘ ਜੀ ਉਹਨਾਂ ਵੱਲੋਂ ਪਹੁੰਚਦਾ ਕੀਤਾ ਗਿਆ, ਬਹੁਤ ਬਹੁਤ ਧੰਨਵਾਦ ਹੈ।
ਦੇ ਤੇ ਦੋ ਸੌ ਰੁਪਏ,
ਦਿਓ ਜੀ ਉਹਨਾਂ ਸੌ ਕੱਲ
ਦੋ ਸੌ ਰੁਪਏ ਦੇ ਵੱਲੋਂ ਜਾਣਾ। ਹਾਂ ਹਾਂ, ਦੇ ਦਿੰਦੇ ਇੱਕ ਮਿੰਟ ਫਿਰ ਲੈ ਜਾਓ।
ਕੋਈ ਨਹੀਂ, ਫੜ ਕੇ ਲੈ ਜੀ ਮੇਰਾ ਵੀਰ ਪਾਲੇ,
ਚੜਾਉਣ ਗਏ ਹੋਏ ਨੇ।
ਕੋਈ ਗੱਲ ਨਹੀਂ।
ਚਲੋ ਮੈਂ ਰੱਖ ਲੂੰਗਾ, ਜਾਂ ਦੋ ਸੌ ਰੁਪਏ ਫੜੋ ਤੁਸੀਂ। ਹਾਂ ਠੀਕ ਆ, ਤੁਸੀਂ ਰੱਖੋ, ਮੈਂ ਰੱਖ ਲੂੰਗਾ।
ਬਹੁਤ ਬਹੁਤ ਧੰਨਵਾਦ ਹੈ। ਇਹ ਮੰਗੇ ਦੇ ਜਿੱਲੇ ਐ, ਮਾਰ ਕਦੇ ਨਹੀਂ ਖਾਂਦੇ ਸੋਹਣੀਏ। ਹਾਂਜੀ
ਹਾਂਜੀ।
ਇਹ ਚ ਕਡਾਣਾ ਜਿੱਤ ਗਈ ਆ, ਉਹਨਾਂ ਨੂੰ ਦਓ। ਆ ਗਾਹਲਾ ਮੈਚ ਬੋਲ ਗੁਰੀ, ਉਹਦਾ ਫਤਿਹਾਬਾਦ ਤੇ ਸਿੱਧ ਸਾਰਾ।
ਫਤਿਹਾਬਾਦ ਤੇ ਸਿਰਸਰ ਜਰਗੀਏ ਸ਼ੁਰੂ ਹੋਣ ਲੱਗਾ ਜੀ, ਟੀਮਾਂ ਲੱਗੇ ਨੇ।
ਪਰਚੀ ਭੇਜ ਮੈਨੂੰ।